ਸਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅਗਾਂਹ ਦਿਹਾੜੇ ਲਈ ਆ ਗਏ ਹੋ ਪੂਰੀ ਦੁਨੀਆ ਦੇ ਵਸਤੇ ਇੱਕ ਸੰਗਤ ਨੂੰ ਨਾਨਕ ਦੇਵ ਅੰਗਤ ਨੂੰ ਲੋੜ ਬਹੁਤ ਪਵਾਰਾ ਹੋ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਮੁੱਚੇ ਜਾਗਤ ਦੇ ਪੁੱਤੀ ਦੁਨੀਆ ਦੇ ਕੋਹਾਨਾ ਸਿਧਾਨੇ ਬਾਨਸ ਕੀ ਜਾਤ ਦੇ ਕੇ ਪਹਿਚਾਨ ਗੋ ਕਾਬਲੂ ਇੱਕੋ ਤਕਰੀਨਾ ਟੋਲਿਆ ਇੱਕ ਯੰਕਾਰ ਜਿਹੜਾ ਉਚਾਰਨ ਉਹਨਾਂ ਨੇ ਕੀਤਾ ਸੋ ਸਾਰੀ ਦੁਨੀਆ ਅੱਜ ਉਸੇ ਆਪਾਂ ਤੁਹਾਨੂੰ ਸਾਡੀ ਪ੍ਰਕਾਸ਼ ਦੇ ਉੱਤੇ ਇਕੱਠੇ ਹੋਏ ਆ ਕਿ ਆਉਣ ਵਾਲੇ ਜਿਹੜਾ ਸਾਡਾ ਜੀਵਨ ਆ ਪਰਮਾਤਮਾ ਕਿਰਪਾ ਕਰਨ ਗੁਰੂ ਮਹਾਰਾਜ ਕਿਰਪਾ ਕਰਨ ਉਹਨਾਂ ਦੇ ਦਿਸੇ ਰਾਹ ਦੇ ਉੱਤੇ ਤੁਮ ਜੀ ਸੰਗਤ ਚੱਲੇ ਤੇ ਹਰੇਕ ਦੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਕਿਰਪਾ ਕਰਨ ਖੁਸ਼ੀਆਂ ਖੇੜੇ ਆਉਣ ਸੋ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਤੁਮ ਜਿੰਨੀ ਵੀ ਅਸੀਂ ਸੰਗਤ ਇਸ ਗੁਰਗੋਸ਼ ਪਹੁੰਚੀ ਆ ਉਸ ਨੂੰ ਲੱਖ ਲੱਖ ਮੁਬਾਰਕਾ ਪਰਮਾਤਮਾ ਸਰਦੀ ਕਲਾ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਨਾ ਨਾਸੇ ਵਗਿਆ ਮੜਾ ਦਾਸ ਜੀ ਅੱਜ ਮੜਾ ਬਾਬਾ ਜੀ ਕਿਸੇ ਮੈਂ ਹਰ ਤਿੰਨ ਦਸਤਾਂ ਕੋ ਆਤ ਬਾਬਾ ਜੀ ਆ ਜੋ ਮੇਰੇ ਘਰ ਬੱਲੇ ਦੇ ਹਲਕੇ ਕੋ ਸ਼ਮਨੀ ਗੋਬਾ ਤੋਰੰਦ ਕੋਟ ਤੇ ਨਾ ਪਰਨੇ ਸਾਤ ਨੂੰ ਨਾਨਕ ਪ੍ਰਗਟਿਆ ਬਿਟੀ ਧੁੰਦ ਜਾ ਕੇ ਚਾਨਣ ਹੋਆ ਜੋ ਕਰ ਤੂ ਨਿਕਲਿਆ ਸਾਰੇ ਸ਼ੋਪੇ ਅੰਧਾਰ ਭਲੋਆ ਦੇ ਵਾਕ ਅਨਸਾਰ ਅੱਜ ਆਪਾਂ ਸਾਰੇ ਲੋਕਾਈ ਜੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਆ ਜਿਸ ਦਿਨ ਉਹ ਸਾਰੇ ਆ ਸੰਗਤਾਂ ਨੂੰ ਲੱਖ ਲੱਖ ਬਹੁਤ ਬਹੁਤ ਮੁबारकਾ ਔਰ ਜੋ ਉਤਸ਼ਾਹ ਦੇ ਨਾਲੇ ਸੰਗਤਾਂ ਅੱਜ ਇਹ ਗੁਰਪੁਰਬ ਨੂੰ ਮਨਾ ਰਹੀਆਂ ਨੇ ਉਹ ਅੱਜ ਦੇਖਣ ਵਾਲਾ ਹੀ ਆ ਚਾਹੇ ਉਹ ਸਕੂਲੀ ਬੱਚੇ ਨੇ ਚਾਹੇ ਉਹ ਸੰਗਤਾਂ ਨੇ ਚਾਹੇ ਉਹ ਵਾਰਸਾਂ ਨੇ ਚਾਹੇ ਵਾਰਸੇ ਨਗਰਾਂ ਤੋਂ ਆਏ ਵੱਖ-ਵੱਖ ਸੰਗਤਾਂ ਸਾਰੀ ਸਾਰਿਆਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਔਰ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਇਹ ਇਸ ਕਰਕੇ ਸਾਰੀ ਲੋਕਾਈ ਦਾ ਪ੍ਰਕਾਸ਼ ਹੋਇਆ ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਬਾਣੀ ਆ ਉਹ ਸਾਰੀ ਲੋਕਾਈ ਦੇ ਲਈ ਔਰ ਜਦੋਂ ਜਦੋਂ ਉਹਨਾਂ ਨੇ ਬਾਣੀ ਉਤਾਰੀ ਉਹਨਾਂ ਨੇ ਉਹ ਆਪਣੀ ਬਾਣੀ ਦਾ ਨਾਮ ਨਹੀਂ ਦਿੱਤਾ ਉਹਨਾਂ ਨੇ ਅਕਾਲ ਪੁਰਖ ਦੀ ਬਾਣੀ ਆਖਿਆ ਇਸੇ ਲਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀ ਵੀ ਬਾਣੀ ਦਰਜਾ ਉਹ ਸਾਰੀ ਅਕਾਲ ਪੁਰਖ ਦੀ ਬਾਣੀ ਆ ਔਰ ਗੁਰੂ ਗ੍ਰੰਥ ਸਾਹਿਬ ਵੀ ਅਕਾਲ ਰੂਪ ਨੇ ਇਹੀ ਕਾਰਨ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਕਾਰ ਹੈ ਉਹ ਬਹੁਤ ਵੱਡੇ ਪੱਧਰ ਤੇ ਸਾਰੇ ਸੰਸਾਰ ਦੇ ਵਿੱਚ ਕੀਤਾ ਜਾਂਦਾ ਹੈ ਔਰ ਅੱਜ ਦੇ ਜਿਹੜੀ ਗੁਰਗੱਦੀ ਤੇ ਬਰਾਜਮਾਨਾ ਗੁਰੂ ਗ੍ਰੰਥ ਸਾਹਿਬ ਜੀ ਨੇ ਇਸੇ ਲਈ ਸਾਰੇ ਸੰਗਤ ਨੂੰ ਬੇਵਰਤਾ ਸਹਿਤ ਬੇਨਤੀ ਹੈ ਜੇ ਅੱਜ ਆਪਾਂ ਇੱਥੇ ਗੁਰਪੁਰੂ ਦੇ ਦਿਹੜੇ ਤੇ ਆਇਆ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਸਤਕਾਰ ਕਰੀਏ ਉਸੇ ਨਾਲ ਦੀ ਨਾਲ ਆਪ ਗੁਰੂ ਵਾਲੇ ਬਣ ਕੇ ਅਮਰ ਚੱਕੇ ਸਿੰਘ ਸੱਚੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਮੈਂ ਅਰਵਿੰਦਰ ਪਾਸਨ ਵਿੱਕੀ ਸਟੇਟ ਸੈਕਟਰੀ ਆਰਪੀ ਅਸਿਸਟੈਂਟ ਪੰਜਾਬ ਅੱਜ ਬੜਾ ਖੁਸ਼ੀ ਦਾ ਦਿਨ ਆ ਸਤਗੁਰ ਨਾਨਕ ਜੀ ਦੇ ਜਨਮ ਦਿਤੋਂ ਜਾਣ ਨੂੰ ਹੋਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਪ੍ਰਕਾਸ਼ ਉਤਸਵ ਤੇ ਸਮੂਹ ਸੰਗਤ ਸਮੂਹ ਦੇਸ਼ ਵਿਦੇਸ਼ ਬੈਠੇ ਸਾਡੇ ਪਰਿਵਾਰ ਸਾਡੇ ਬੱਚੇ ਸਾਡੇ ਬਜ਼ੁਰਗ ਸਮੂਹ ਹਿੰਦੁਸਤਾਨ ਦੇ ਸਾਥ ਸੰਗਤ ਸਭ ਨੂੰ ਲੱਖ ਲੱਖ ਵਧਾਈ ਹਾਂਜੀ ਅੱਜ ਗੁਰਦੁਆਰਾ ਸਾਹਿਬ ਨਗਰ ਕੀਰਤਨ ਦੀ ਰਮਟਾ ਹੋ ਰਹੀ ਹੈ ਮੈਂ ਸਾਰੀ ਸੰਗਤ ਨੂੰ ਇੱਕੋ ਬੇਨਤੀ ਕਰਦਾ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚੇ ਸੌਦੇ ਦਾ ਵਪਾਰ ਕੀਤਾ ਸੀ ਆਪਾਂ ਸਾਰੇ ਰਲ ਕੇ ਉਹਨਾਂ ਦੇ ਪੂਰਨੇ ਤੇ ਚੱਲੀਏ ਔਰ ਜੋ ਜੋ ਉਹਨਾਂ ਨੇ ਉਹਨਾਂ ਦੇ ਦਰਸਾਏ ਹੋਏ ਕਦਮਾਂ ਰਸਤੇਾਂ ਤੇ ਆਪਾਂ ਚੱਲਣ ਦਾ ਪ੍ਰਸਤ ਕਰੀਏ ਨਸ਼ਿਆਂ ਤੋਂ ਰਹਿਤ